ਆਉਣ ਵਾਲੇ ਦਿਨਾਂ ਵਿੱਚ ਬਰੈਂਪਟਨ ਵਿੱਚ ਬੱਚਿਆਂ ਦੀ ਮਾਨਸਿਕ ਸਿਹਤ ਨਾਲ ਸੰਬੰਧਿਤ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਹੈ। ਇਸ ਸੈਮੀਨਾਰ ਵਿੱਚ ਮਾਪੇ ਵੀ ਹੋਣਗੇ ਤੇ ਹੈਲਥ ਕੇਅਰ ਪ੍ਰੋਫੈਸ਼ਨਲਸ ਵੀ ਹੋਣਗੇ। ਇਸ ਸੈਮੀਨਾਰ ਦੀ ਜ਼ਰੂਰਤ ਕਿਉਂ ਪਈ ਤੇ ਇਸ ਸੈਮੀਨਾਰ ਵਿੱਚ ਕੀ ਕੀ ਹੋਏਗਾ, ਤੁਸੀਂ ਕਿਸ ਤਰ੍ਹਾਂ ਜੁਆਇਨ ਕਰ ਸਕਦੇ ਹੋ, ਇਹ ਸਾਰੀ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਆਰਗੇਨਾਈਜ਼ਰਸ ਨੇ, ਇਹਨਾਂ ਤੋਂ ਇਨਫੋਰਮੇਸ਼ਨ ਲਵਾਂਗੇ। ਪੌਲ, ਸਭ ਤੋਂ ਪਹਿਲੇ ਤੁਹਾਡੇ ਤੋਂ ਸ਼ੁਰੂ ਕਰਾਂਗੇ ਜੀ, ਤੁਹਾਨੂੰ ਕਿਉਂ ਜ਼ਰੂਰਤ ਮਹਿਸੂਸ ਹੋਈ ਇਸ ਸੈਮੀਨਾਰ ਦੀ?
ਹਾਂਜੀ, ਪਹਿਲੀ ਗੱਲ thank you for ਤੁਸੀਂ ਆਪਣਾ ਟਾਈਮ ਕੱਢਿਆ ਸਾਡੀ ਇਨਫੋਰਮੇਸ਼ਨ ਆਪਣੇ ਪਬਲਿਕ ਲੈ ਕੇ ਜਾਣ ਲਈ। ਰੀਜ਼ਨ ਕੀ ਆ, ਆਪਾਂ ਰੋਜ਼ ਡੇ ਟੂ ਡੇ ਬੇਸਿਸ ਦੇ ਵਿੱਚ ਫੈਮਿਲੀ ਸਰਕਮਸਟੈਂਸਸ ਵੀ ਦੇਖਦੇ ਹਾਂ ਜਿੱਥੇ ਬੱਚੇ ਮੈਂਟਲ ਹੈਲਥ ਨਾਲ ਫੇਸ ਕੀਤਾ। ਮੇਰਾ ਪਰਸਨਲ ਲਾਈਫ 'ਚ ਸਾਡੀ ਫੈਮਿਲੀ ਦੇ ਵਿੱਚ ਬੱਚਿਆਂ ਨੇ ਮੈਂਟਲ ਹੈਲਥ ਫੇਸ ਕੀਤਾ। ਉਸ ਵੇਲੇ ਉਹਨਾਂ ਨੂੰ ਗਾਈਡੈਂਸ ਦੀ ਲੋੜ ਨਹੀਂ ਸੀ, ਪਤਾ ਨਹੀਂ ਸੀ ਕਿਹੜੀ ਗਾਈਡੈਂਸ ਉਹਨਾਂ ਨੂੰ ਮਿਲ ਸਕਦੀ ਆ, ਅਵੇਅਰਨੈਸ ਦੀ ਨਹੀਂ ਸੀ, ਪੇਰੈਂਟਸ ਨੂੰ ਵੀ ਨਹੀਂ ਪਤਾ ਸੀ ਅਵੇਅਰਨੈਸ ਨੂੰ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਸੈਕੰਡ ਸੈਮੀਨਾਰ ਹੈ, ਲਾਸਟ ਈਅਰ ਵੀ ਅਸੀਂ ਇਹਦਾ ਸਿਮਿਲਰ ਸੈਮੀਨਾਰ ਕੀਤਾ ਸੀ। ਸੋ ਇਸ ਕਰਕੇ ਅਸੀਂ ਅਵੇਅਰਨੈਸ ਕ੍ਰੀਏਟ ਕਰਨਾ ਚਾਹੁੰਦੇ ਹਾਂ।
ਡਾਕਟਰ ਵਡੇਰਾ, ਤੁਸੀਂ ਬਹੁਤ ਸਾਰੇ ਕਮਿਊਨਿਟੀ ਇਨੀਸ਼ੀਏਟਿਵਸ ਨਾਲ ਜੁੜੇ ਹੋਏ ਹੋ। ਇਹ ਵਾਲਾ ਜਿਹੜਾ ਸੈਮੀਨਾਰ ਹੈ, ਖਾਸ ਕਰਕੇ ਇਹਦੀ ਕੋਵਿਡ ਤੋਂ ਬਾਅਦ ਜ਼ਰੂਰਤ ਜ਼ਿਆਦਾ ਮਹਿਸੂਸ ਹੋਈ ਹੈ ਜੀ?
ਕੋਵਿਡ ਦੇ ਟਾਈਮ ਤੇ ਤੁਸੀਂ ਜਾਣਦੇ ਹੋ ਕਿ ਬੱਚੇ ਤੇ ਪੇਰੈਂਟਸ ਸਾਰੇ ਘਰ ਦੇ ਅੰਦਰ ਇਕੱਲੇ ਸੀ। ਇੱਕ ਦੂਜੇ ਨਾਲ ਕਮਿਊਨੀਕੇਸ਼ਨ ਜਿਹੜੀ ਕਮਿਊਨਿਟੀ 'ਚ ਹੋਣੀ ਚਾਹੀਦੀ ਹੈ, ਉਹ ਬੱਚਿਆਂ ਨੂੰ ਨਹੀਂ ਮਿਲੀ। ਤੇ ਅਸੀਂ ਦੇਖਿਆ ਹੈਗਾ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਕਿਡਸ ਹੈਗੇ ਆ, ਉਹਨਾਂ ਦੇ ਅੰਦਰ ਐਂਗਜ਼ਾਇਟੀ, ਡਿਪਰੈਸ਼ਨ ਤੇ ਇਕੱਲਾਪਨ ਥੋੜ੍ਹਾ ਵੱਧ ਗਿਆ ਹੈਗਾ। ਤੋ ਅਸੀਂ ਇਹ ਸੈਮੀਨਾਰ ਇਸ ਕਰਕੇ ਕਰ ਰਹੇ ਹੈਗੇ ਆ ਤਾਂ ਕਿ ਅਸੀਂ ਦੱਸ ਸਕੀਏ ਕਿ ਅਗਰ ਅਸੀਂ ਆਪਣੇ ਬੱਚਿਆਂ ਦੀ ਟੇਕ ਕੇਅਰ ਕਰਨੀ ਹੈ, ਮੈਂਟਲ ਹੈਲਥ ਨੂੰ ਪ੍ਰਮੋਟ ਕਰਨਾ ਹੈ, ਤੇ ਜਿਹੜੇ ਪੇਰੈਂਟਸ ਹੈਗੇ ਆ ਉਹਨਾਂ ਨੂੰ ਆਪਣੇ ਬੱਚਿਆਂ ਦੇ ਨਾਲ ਕਮਿਊਨੀਕੇਸ਼ਨ ਇੰਪਰੂਵ ਕਰਨੀ ਪੈਣੀ ਹੈਗੀ ਹੈ। ਜੇ ਅਸੀਂ ਬੱਚਿਆਂ ਦੀ ਗੱਲਾਂ ਸੁਣਾਂਗੇ ਨਹੀਂ, ਉਹਨਾਂ ਦੇ ਦੁੱਖ ਨੂੰ ਸਮਝਾਂਗੇ ਨਹੀਂ, ਤੇ ਅਸੀਂ ਐਕਸ਼ਨ ਨਹੀਂ ਲੈ ਸਕਦੇ। ਸੋ ਇਹ ਪਰਪਸ ਹੈ ਸੈਮੀਨਾਰ ਕਰਨ ਦਾ।
ਪੌਲ, ਸਾਨੂੰ ਇਹ ਦੱਸੋ ਕਿ ਸੈਮੀਨਾਰ ਵਿੱਚ ਕੀ ਕੀ ਹੋਏਗਾ ਤੇ ਕਿਸ ਤਰ੍ਹਾਂ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ?
ਹਾਂਜੀ, ਇਹ ਜਿਹੜਾ ਮੇਨ ਗੱਲ ਹੈ, ਉੱਥੇ ਸਾਡੇ ਕੋਲ ਪ੍ਰੋਫੈਸ਼ਨਲ ਮੈਡੀਕਲ ਪ੍ਰੋਫੈਸ਼ਨਲਸ ਹੋਊਗੇ, ਉਹ ਆਪਣਾ ਐਕਸਪੀਰੀਅੰਸ ਸ਼ੇਅਰ ਕਰੂਗੇ, ਉਹ ਆਪਣੇ ਟਿਪਸ ਦਊਗੇ ਤੇ ਨਾਲੇ ਕਮਿਊਨੀਕੇਸ਼ਨ ਕਰੂਗੇ। ਫਿਰ ਬਾਅਦ 'ਚ ਸਾਡਾ Q&A session ਵੀ ਹੋਊਗਾ ਜਿਹਦੇ ਪਬਲਿਕ ਕੁਐਸਚਨ ਪੁੱਛ ਸਕਦੇ ਆ ਆਪਣੇ ਆਪ ਡਾਕਟਰਸ ਨੂੰ ਡਾਇਰੈਕਟਲੀ, ਜੇ ਵਨ ਔਨ ਵਨ ਵੀ ਉੱਥੇ 2-4 ਮਿੰਟ ਗੱਲ ਕਰ ਸਕਦੇ ਆ।
ਡਾਕਟਰ ਵਡੇਰਾ, ਇਸ 'ਚ ਕਿਹੜੇ-ਕਿਹੜੇ ਟੌਪਿਕਸ ਹੋਣਗੇ? ਜਿਸ ਤਰ੍ਹਾਂ ਕੀ ਲੋਕਾਂ ਨੂੰ ਦੱਸਿਆ ਜਾਏਗਾ ਕਿ ਆਪਣੇ ਬੱਚਿਆਂ ਨਾਲ ਕਮਿਊਨੀਕੇਟ ਕਿਸ ਤਰ੍ਹਾਂ ਕਰਨਾ ਹੈ, ਡਿਫਿਕਲਟ ਟਾਈਮਸ ਦੇ ਵਿੱਚ ਕਿਹੜੇ-ਕਿਹੜੇ ਲਿੰਕਸ ਹੈ ਜਿਹੜੇ ਤੁਸੀਂ ਡਾਟਸ ਕਨੈਕਟ ਕਰੋਗੇ?
ਸੋ ਬੇਸਿਕਲੀ ਇਸ ਸੈਮੀਨਾਰ ਦਾ ਜਿਹੜਾ ਮੇਨ ਮੁੱਦਾ ਹੈਗਾ, ਉਹ ਹੈਗਾ ਕਮਿਊਨੀਕੇਸ਼ਨ। ਅਸੀਂ ਦੇਖਦੇ ਹੈਗੇ ਹਾਂ ਕਿ ਅੱਜ ਦੀ ਡੇਟ ਵਿੱਚ ਬੱਚਿਆਂ ਤੇ ਪੇਰੈਂਟਸ ਦੇ ਵਿੱਚ ਕਮਿਊਨੀਕੇਸ਼ਨ ਦਾ ਗੈਪ ਹੈ। ਈਵਨ ਜਿਹੜੇ ਸਪਾਊਸ ਹੈਗੇ ਆ, ਉਹਨਾਂ ਦੇ ਵਿੱਚ ਇੱਕ ਦੂਜੇ ਦੇ ਵਿੱਚ ਕਮਿਊਨੀਕੇਸ਼ਨ ਦਾ ਗੈਪ ਹੈ। ਘਰ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਸਾਡੇ ਇੰਡੀਅਨ ਕਲਚਰ ਦੇ ਵਿੱਚ ਜੁਆਇੰਟ ਫੈਮਲੀਜ਼ ਹੁੰਦੀਆਂ, ਸਾਡੇ ਗ੍ਰੈਂਡ ਪੇਰੈਂਟਸ ਨਾਲ ਰਹਿੰਦੇ ਹੈਗੇ ਆ ਸਾਡੇ ਨਾਲ। ਸੋ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਤੇ ਗ੍ਰੈਂਡ ਕਿਡਸ ਦੇ ਵਿੱਚ ਕਮਿਊਨੀਕੇਸ਼ਨ ਦਾ ਵੀ ਗੈਪ ਹੈ। ਸੋ ਸਾਡੀ ਕੋਸ਼ਿਸ਼ ਹੈ ਇਸ ਸੈਮੀਨਾਰ ਦੇ ਨਾਲ ਕਿ ਇਹ ਸਾਰੇ ਜਿਹੜੇ ਲੋਕ ਹੈ ਉਹ ਆਪਸ ਵਿੱਚ ਕਮਿਊਨੀਕੇਸ਼ਨ ਕਿਵੇਂ ਇੰਪਰੂਵ ਕਰ ਸਕਣ, ਤੇ ਜਿਹੜੇ ਵੀ ਸਾਡੇ ਸਪੈਸ਼ਲਿਸਟ ਸਪੀਕਰਸ ਆ ਰਹੇ ਹੈ, ਉਹਨਾਂ ਕੋਲ ਬਹੁਤ ਸਾਲਾਂ ਦਾ ਤਜਰਬਾ ਹੈ ਜਿਹੜਾ ਕਿ ਉਹ ਸ਼ੇਅਰ ਕਰਨਾ ਚਾਹੁੰਦੇ ਆ।
ਪੌਲ, ਕੋਈ ਆਖਰੀ ਥਾਟਸ ਇਸ ਸੈਮੀਨਾਰ ਬਾਰੇ ਚ?
ਹਾਂਜੀ, ਆਖਰੀ ਤੁਹਾਡਾ ਸੀ, ਸਾਨੂੰ ਕਮਿਊਨਿਟੀ ਦੀ ਸਪੋਰਟ ਦੀ ਲੋੜ ਹੈ। ਅਸੀਂ ਤਾਂ ਆਪਣੇ ਬਿਹਾਫ ਤੇ ਜਦੋਂ ਡਾਕਟਰ ਹੁਣੀ ਰੈਕਮੈਂਡ ਕੀਤਾ, ਅਸੀਂ ਤਾਂ ਪ੍ਰੋਫੈਸ਼ਨਲ ਲੈ ਕੇ ਆ ਰਹੇ ਹਾਂ। As I said, it's just a giving back to the community. ਇਹ ਇਵੈਂਟ ਸਾਡਾ ਜੀ ਅਕਤੂਬਰ 7 ਸ਼ਾਮ ਨੂੰ 5 ਵਜੇ ਤੋਂ ਲੈ ਕੇ 8 ਵਜੇ ਤੱਕ, ਇਹ RBC ਦੀ ਬਿਲਡਿੰਗ ਆ on Financial Drive and Derry Road, 401 ਤੁਸੀਂ ਕਹਿ ਸਕਦੇ ਆ, ਉੱਥੇ ਕਾਨਫਰੰਸ ਰੂਮ 'ਚ ਹੋ ਰਿਹਾ ਜੀ।
ਆਖਰੀ ਥਾਟਸ, ਡਾਕਟਰ ਵਡੇਰਾ?
ਮੇਰੇ ਹਿਸਾਬ ਨਾਲ ਮੈਂ ਲੋਕਾਂ ਨੂੰ ਇਹੋ ਰਿਕੁਐਸਟ ਕਰਾਂਗਾ ਕਿ ਤੁਸੀਂ ਇਸ ਸੈਮੀਨਾਰ ਦਾ ਫਾਇਦਾ ਚੱਕੋ। ਪਿਛਲੀ ਵਾਰ ਅਸੀਂ ਸੈਮੀਨਾਰ ਬਰੈਂਪਟਨ ਸਿਟੀ ਹਾਲ ਵਿੱਚ ਕੀਤਾ ਸੀ ਤੇ it was a good event, good turnout. ਇਸ ਸਾਲ ਅਸੀਂ ਚਾਹੁੰਦੇ ਹਾਂ ਕਿ ਬੋਥ ਮਿਸੀਸਾਗਾ ਤੇ ਬਰੈਂਪਟਨ ਦੇ ਜਿਹੜੇ ਲੋਕ ਹੈਗੇ ਆ, ਉਹ ਇਹਦਾ ਫਾਇਦਾ ਚੱਕਣ। ਇਸ ਕਰਕੇ ਲੋਕੇਸ਼ਨ ਜਿਹੜੀ ਹੈਗੀ ਆ, ਉਹ ਸੈਂਟਰ ਵਿੱਚ ਰੱਖੀ ਹੈ।